ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਣਾਇਆ ਮੰਡੀ ਦਾ ਮਾਹੌਲ ਹੈ ਵੀਰ ਨੇ,
ਮੈਂ ਨਾ ਬਣਾਇਆ ਵੀਰ ਜੀ, ਪਿਛਲਾ ਵੀ ਆਪਾਂ ਮੰਡੀ ਦਾ ਮਾਹੌਲ ਹੀ ਸੀ ਤੇ ਮਿੰਟੋ ਮਿੰਟ ਭਾਅ ਨਿੱਕੇ ਨਿੱਕੇ ਸੀ ਆਪਣੇ।
ਭਾ ਛੋਟੇ ਜੀ।
ਹਾਂਜੀ, ਤੇ ਮਿੰਟੋ ਮਿੰਟ ਮਾਲ ਸੇਲ ਹੋ ਗਿਆ।
ਬਿਲਕੁਲ।
ਇੱਕ ਸੌ ਮੱਝ ਆਪਾਂ ਨੇ ਸਵਾ ਕੇ ਵੇਚਣੀ, ਉਹ ਡੇਢ ਲੱਖ ਵਾਲੀ, ਉਹ ਵੀ ਉੱਡ ਗਈ ਹੈ।
ਅੱਛਾ ਅੱਛਾ, ਪਰਖਿਆ ਪਰਖ ਗੱਲ ਪਰਖਦੀ ਆ।
ਜਿਹਨੂੰ ਵੀਰ ਭਰਾ ਨੂੰ ਪਰਖਿਆ ਨਾ ਨਸਲ ਦੇ ਪਰਖਿਆ, ਉਹਨੇ ਲੈ ਹੀ ਜਾਣੀ ਵੀਰ ਜੀ।
ਹਾਂਜੀ ਹਾਂਜੀ, ਜਿਹਦੇ ਤੇ ਮੰਨ ਲਓ ਮਨ ਨੂੰ ਲੱਗ ਗਈ ਉਹਨੇ ਤੇ।
ਤੇ ਉਹਨੇ ਸੂਣ ਵਾਲ ਨਹੀਂ ਵੇਖਣਾ, ਉਹਨੇ ਲੈ ਹੀ ਜਾਣਾ ਡੰਗਰ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ,
ਤੇ ਪਿੰਡ ਆਪਣਾ ਵੀਰ ਜੀ ਇਹ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ ਵਾ। ਚਗਾਵਾਂ ਆਪਾਂ ਨੂੰ ਇੱਥੋਂ ਸੱਤ ਕਿਲੋਮੀਟਰ ਹੈ ਤੇ ਅਜਨਾਲਾ ਬਾਰਾਂ ਕਿਲੋਮੀਟਰ, ਅੰਮ੍ਰਿਤਸਰ ਏਅਰਪੋਰਟ ਹੈ ਆਪਾਂ ਨੂੰ ਪੰਦਰਾਂ ਕਿਲੋਮੀਟਰ, ਸੈਂਟਰ ਜੇ ਪਿੰਡ ਆ ਜਾਂਦਾ ਆਪਣਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਬਹੁਤ ਚੰਗੀ ਗੱਲ ਹੈ, ਐਡਰੈਸ ਜਿਹੜਾ ਪ੍ਰੋਪਰ ਬਾਈ ਨੇ ਦੱਸਤਾ ਵਾ।
ਹਾਂਜੀ। ਆ ਇਸ ਤਰ੍ਹਾਂ ਮੁੜ ਕੇ ਫਿਰ ਵੀਰ ਭਰਾ ਮੰਨ ਲਓ ਵੀ ਪਤਾ ਲੱਗ ਜਾਂਦਾ ਵੀ ਮੰਨ ਲਓ ਕਿੱਥੇ ਕੁ ਪਿੰਡ ਪੈਂਦਾ ਜਾ ਕੇ। ਕਈ ਵੀਰ ਭਰਾ ਫੋਨ ਕਰਦੇ ਇਸੇ ਕੰਮ ਵਾਸਤੇ ਹੀ ਵੀ ਭਾਈ ਪਿੰਡ ਹੈ ਕਿੱਥੇ ਕੁ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਬਾਈ ਜੀ ਦੱਸਿਓ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਵੀਰ ਜੀ ਝੋਟੀ ਗੱਭਣ ਆ, ਐਰਕੀ ਦੂਜਾ ਸੂਆ ਲੱਗੀ ਸੂਣ।
ਅੱਛਾ ਜੀ,
ਪਹਿਲਣ ਨੇ ਦੁੱਧ ਨੌ ਦਸ ਕਿਲੋ ਮੰਨ ਲਓ ਭਰ ਛੱਡਿਆ ਵਾ।
ਅੱਛਾ ਜੀ,
ਐਰਕੀ ਵੇਖੋ ਬਾਰਾਂ ਵੀ ਦੇ ਸਕਦੀ ਆ, ਕਿਉਂਕਿ ਥਣ ਭਾਂਡਾ ਚੰਗਾ ਤੇ ਡੰਗਰ ਨੇ ਦੁੱਧ ਦੇਣਾ ਥਣ ਭਾਂਡੇ ਦੇ ਹਿਸਾਬ ਨਾਲ।
ਠੀਕ ਹੈ ਠੀਕ ਹੈ ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਰੇਟ ਆਪਾਂ ਨਿੱਕੇ ਨਿੱਕੇ ਉੜਦੀਆਂ ਵਾਲੇ ਕਰਨੇ ਆ, ਬਾਕੀ ਖੋਲ ਕੇ ਵਿਖਾ ਦਿੰਦੇ।
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਤਿਆਰ ਹੀ ਆ ਹਿਸਾਬ ਨਾਲ, ਤੇ ਚੱਡਾ ਚੁੱਡਾ ਜਿਹੜਾ ਚੰਗਾ ਵਾ।
ਕੋਈ ਆਪਾਂ ਵੀਰ ਜੀ ਨਹਾਉਣ ਵਾਲੇ ਪਾਸੇ ਨਹੀਂ ਗਏ, ਵੇਲੋ ਚਲੋ ਠੰਡ ਠੁੰਡ ਆ ਨਾ, ਆਪਾਂ ਗਾਨੀਆਂ ਛੱਲੇ ਜਿਹੜੇ ਕਹਿੰਦੇ ਹੁੰਦੇ ਨਾ ਹੀਰੇ ਜਿਹੜੇ ਬੁੱਕਲ 'ਚ ਹੀ ਪਛਾਣੇ ਜਾਂਦੇ ਆ, ਤੇ ਆਹੋ ਜ਼ਿਆਦਾ ਆਪਾਂ ਹਾਰ ਸ਼ਿੰਗਾਰ ਲਾ ਕੇ ਮੰਨ ਲਓ ਵੀ ਨਹੀਂ ਪਛਾਣੇ ਜਾਂਦੇ।
ਹਾਂਜੀ ਹਾਂਜੀ, ਪਛਾਣੇ ਜਾਂਦੇ, ਸਹੀ ਗੱਲ ਹੈ ਜੀ। ਜਿਹਨੂੰ ਪਰਖਿਆ ਉਹਨੇ ਦੇ। ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੇ ਕੱਦ ਕਾਠ ਵੀ। ਬਾਕੀ ਇਹ ਵੀ ਸਿੰਗਲ ਹੱਡੀ ਆ ਗਈ ਆ ਤੇ ਪਹਿਲੇ ਸੂਏ ਕੋਈ ਨੌ ਲੀਟਰ ਦੇ ਆਸ-ਪਾਸ ਵੀਰ ਕਹਿੰਦਾ ਕਿ ਦੁੱਧ ਚਵਾਇਆ ਵਾ। ਤੇ ਚਲੋ ਐਤਕੀ ਕੋਈ ਸਾਂਭ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢ ਜੂਗੀ। ਚੱਡਾ ਚੁੱਡਾ ਜਿਹੜਾ ਚੰਗਾ ਬਣਾ ਗਈ ਆ।
ਦੁੱਧ ਗਿਆਰਾਂ ਬਾਰਾਂ ਕਿਲੋ ਵੀਰ ਜੀ ਰਬਾਨ ਦੇ ਨਾਲ ਝੋਟੀ ਨੇ ਦੇਈ ਜਾਣਾ। ਥਣ ਭਾਂਡਾ ਬਹੁਤ ਸੋਹਣਾ, ਨੋਕ ਵਾਲਾ ਥਣ ਲੱਗਾ, ਚਵਾਈ ਬੜੀ ਘੈਂਟ ਨਿਕਲਦੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕੱਲਾ ਕੱਲਾ ਥਣ ਲੱਗਾ ਪਿਆ ਤੇ ਹੈ ਵੀ ਨੋਕ ਵਾਲਾ ਵਾ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਚੰਗੀ ਨਿਕਲਦੀ ਆ। ਇਹ ਤੁਹਾਡੇ ਹਿਸਾਬ ਨਾਲ ਵੀਰ ਜੀ ਕਿੰਨਾ ਕੁ ਲਾਜੂ ਟਾਈਮ ਆ?
ਇਹਦੇ ਵਿੱਚ ਜੀ ਦੇਣਾ ਪੰਜ ਚਾਰ ਖੜਨੇ ਜੇ, ਤੇ ਪੰਜਾਂ ਚੌਂ ਦਿਨਾਂ ਦੇ ਵਿੱਚ ਮੰਨ ਲਓ ਬਣ ਚੰਗੀ ਜਾਊਗੀ ਝੋਟੀ।
ਅੱਛਾ ਜੀ, ਠੀਕ ਹੈ ਠੀਕ ਆ। ਲਓ ਜੀ, ਹਫ਼ਤਾ ਕੁ ਮੰਨ ਕੇ ਚੱਲੋ ਵੀ ਆ ਜੂਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਨਿੱਕਾ ਜਿਹਾ ਕਰਨਾ ਵਾ।
ਹਾਂਜੀ
ਮੰਗਣ ਨੂੰ ਮੰਨ ਲਓ ਵੀ ਇਹਦਾ ਅੱਸੀ ਮੰਗ ਲਈਏ, ਨੱਬੇ ਮੰਗ ਲਈਏ, ਫਾਇਦਾ ਨਹੀਂ ਕੋਈ। ਜਿੰਨੇ ਦਾ ਆਪਾਂ ਮਾਲ ਦੇ ਦੇਣਾ, ਫਿਕਸ ਜਿਹੇ ਰੇਟ ਪਾਉਣੇ ਆ, ਤੇ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਹੋਊਗੀ।
ਹਾਂਜੀ, ਠੀਕ ਆ ਠੀਕ ਆ। ਲਓ ਜੀ, ਪੈਂਹਠ ਹਜ਼ਾਰ ਦੀ ਗੱਭਣ ਤਿਆਰ, ਬਿਲਕੁਲ ਬਿਲਕੁਲ ਨਾਰਮਲ ਰੇਟ ਆ ਤੇ ਤੋਂ ਪਰੇ ਰੱਬ ਦਾ ਨਾਂ ਹੀ ਆ, ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਹੈ ਭਾਈ, ਇੰਨੇ ਦੀ ਮਿਲਣੀ ਨਹੀਂ ਝੋਟੀ ਬਾਹਰੋਂ ਕਿਤੇ। ਹਾਂਜੀ।
ਤੇ ਭਾਜੀ ਦੂਜੇ ਨੰਬਰ ਤੇ ਨੀਲੀ ਰਾਵੀ ਕਿਵੇਂ ਆ ਗਈ?
ਦੂਜੇ ਨੰਬਰ ਤੇ ਵੀਰ ਜੀ ਨੀਲੀ ਰਾਵੀ ਦੀ ਹੈ ਝੋਟੀ, ਇਹਨੂੰ ਸੂਈ ਨੂੰ ਤਕਰੀਬਨ ਦੋ ਤੋਂ ਢਾਈ ਮਹੀਨੇ ਕੋਈ ਮੰਨ ਕੇ ਲਵੇ। ਵੈਸੇ ਸਾਨੂੰ ਘਰ ਵਾਲੇ ਕਹਿੰਦੇ ਡੇਢ ਮਹੀਨਾ ਹੀ ਹੋਇਆ, ਕਹਿੰਦੇ ਦੁੱਧ ਬੜਾ ਛੱਡਿਆ ਬੱਚੇ ਨੂੰ।
ਅੱਛਾ ਜੀ,
ਤੇ ਨੀਲੀ ਰਾਵੀ ਦਾ ਹੀ ਮਗਰ ਕੱਟਾ ਵਾ, ਆਪਾਂ ਵਿਖਾ ਦਿੰਦੇ ਆ।
ਠੀਕ ਜੀ,
ਦੁੱਧ ਇਸ ਟਾਈਮ ਤੇ ਵੀਰ ਜੀ ਦਸ ਕਿਲੋ, ਜਿੱਥੇ ਮਰਜ਼ੀ ਕੋਈ ਆਣ ਕੇ ਮੰਨ ਲਓ ਤਸੱਲੀ ਕਰ ਸਕਦਾ, ਆਪਣੀ ਸਾਈ ਪਾਵੇ, ਆਣ ਕੇ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੋ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋਇਆ ਵਾ ਸੂਈ ਨੂੰ ਤੇ ਮੇਲ ਕਾਫ ਆ ਗਿਆ ਜੇ ਤੇ ਦਸ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ, ਨੀਲੀ ਰਾਵੀ ਦੇ ਵਿੱਚ ਆ ਗਈ। ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ। ਸੂਆ ਕਿੰਨਵਾਂ ਸੂਈ ਦੱਸਿਆ?
ਦੂਜਾ ਦੂਜਾ ਹੈ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜਿਹਦੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ। ਤੇ ਜਵਾਕ ਆਪਾਂ ਦਿਖਾਉਂਦੇ ਆ, ਆਹ ਵਾਲਾ ਜਵਾਕ ਆ ਗਿਆ ਜੀ, ਨੀਲੀ ਰਾਵੀ ਦਾ ਆ ਗਿਆ ਜੀ ਪਿਓਰ, ਅੱਖਾਂ ਦੇ ਵਿੱਚ ਵੀ ਆ ਗਿਆ ਕਰਮ ਵਾਲਾ। ਲਓ ਜੀ, ਬਾਕੀ ਕੋਈ ਸਾਹ ਵਾਲਾ ਭਰਾ ਖੜੇ ਤੇ ਦੁੱਧ ਹੋ ਸਕਦਾ ਵੀ ਚਲੋ ਕਿਲੋ ਖੰਡ ਹੋਰ ਵਧਾ ਦੇ।
ਥਣ ਲੇਵੇ ਦੀ ਬਹੁਤ ਸਾਫ ਹੈ ਝੋਟੀ।
ਤੇ ਚੱਡਾ ਚੁੱਡਾ ਜਿਹੜਾ ਐਨ ਫੁੱਟਬਾਲ ਵਰਗਾ ਹੀ ਬਣਿਆ ਪਿਆ ਵਾ ਤੇ ਥਣ ਇਹਨੂੰ ਵੀ ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਦੇ ਹਿਸਾਬ ਨਾਲ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗੇ ਆ।
ਓ ਵਾਹਿਗੁਰੂ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਕਰਾ ਲਈਏ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੋਊਗੀ। ਪੈਂਹਠ ਦੀ ਭਾਵੇਂ ਕੋਈ, ਭਾਵੇਂ ਉਹ ਲੈ ਜੇ, ਭਾਵੇਂ ਇਹ ਲੈ ਜੇ।
ਅੱਛਾ ਜੀ, ਇਹ ਵੀ ਪੈਂਹਠ ਦੀ। ਠੀਕ ਹੈ, ਠੀਕ ਹੈ। ਲਓ ਜੀ, ਪੈਂਹਠ ਪੈਂਹਠ ਹੀ ਕਰਤਾ।
ਨਿੱਕੇ ਨਿੱਕੇ ਰੇਟ ਹੈ ਵੀਰ ਜੀ, ਤੁਹਾਨੂੰ ਦੱਸਣੇ ਮੁੜਦੀਆਂ ਵਾਲੇ ਮੁੱਲ ਕਰਨੇ ਅੱਜ।
ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਭਾਜੀ ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਵੀਰ ਜੀ ਨੀਲੀ ਰਾਵੀ, ਅੱਜ ਨੀਲੀ ਰਾਵੀਆਂ ਜ਼ਿਆਦੀਆਂ ਇਕੱਠੀਆਂ ਹੋਈਆਂ।
ਅੱਛਾ ਜੀ, ਚਲੋ ਕਈਆਂ ਦੀ ਵੀਰਾਂ ਦੀ ਡਿਮਾਂਡ ਹੁੰਦੀ ਨੀਲੀ ਰਾਵੀ ਦਾ, ਸ਼ੌਂਕ ਹੈ ਕਈਆਂ ਭਰਾਵਾਂ ਨੂੰ।
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਝੋਟੀ ਨੇ ਸੂਣਾ ਵਾ, ਤੇ ਐਰ ਮੰਨ ਲਓ ਦਿਨ ਕੋਈ ਹਫ਼ਤਾ ਲੈ ਜੇ, ਦਸ ਦਿਨ ਲੈ ਜੇ, ਆਪਾਂ ਬਾਰਾਂ ਤੇਰਾਂ ਦਿਨ ਮੰਨ ਕੇ ਲੈਨੇ ਆ।
ਅੱਛਾ ਜੀ, ਅੱਛਾ ਜੀ,
ਸਹੀ ਗੱਲ ਆ, ਕੋਈ ਖੁੱਲੇ ਦਿਨ ਲੈ ਜੇ, ਉਹ ਨਾ ਕਵੇ ਮੁੜ ਕੇ ਵੀਰ ਭਰਾ ਕਵੇ ਵੀਰ ਜੀ ਅੱਜ ਨਹੀਂ ਸੂਈ, ਅੱਜ ਨਹੀਂ ਸੂਈ।
ਹਾਂਜੀ ਹਾਂਜੀ,
ਉਸ ਤਰ੍ਹਾਂ ਝੋਟੀ ਨੇ ਖੜਨਾ ਹਫ਼ਤਾ ਖੰਡ ਹੀ ਆ, ਪਰ ਬਾਰਾਂ ਤੇਰਾਂ ਦਿਨ ਮੰਨ ਕੇ ਲਵੇ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ।
ਤੇ ਦੁੱਧ ਇਹਨੇ ਪਹਿਲੇ ਸੂਏ ਮੰਨ ਲਓ ਗਿਆਰਾਂ ਬਾਰਾਂ ਕਿਲੋ ਘਰ ਵਾਲਿਆਂ ਦੱਸਣ ਮੁਤਾਬਕ ਐ ਕਿ ਤੇਰਾਂ ਦੇ ਜੇ, ਚੌਦਾਂ ਦੇ ਜੇ ਦੁੱਧ ਦੇਣਾ ਝੋਟੀ ਨੇ। ਥਣ ਭਾਂਡੇ ਦੀ ਬੜੀ ਖੁੱਲੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਤੇਰਾਂ ਲੀਟਰ ਆ ਜਿਹੜਾ ਦੁੱਧ ਭਰ ਜੂਗੀ, ਚੱਡਾ ਚੁੱਡਾ ਚੰਗਾ ਬਣਾ ਜੂਗੀ। ਇਹ ਦੂਜਾ ਸੂਆ ਵੀ?
ਦੂਜਾ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਝੋਟੀ ਦੀ,
ਠੀਕ ਹੈ, ਠੀਕ ਹੈ। ਲਓ ਜੀ, ਰਾਜੀ ਰੂਜੀ ਜਿਹੜੀ ਬਹੁਤ ਆ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਸਿੰਘ ਸਿੰਘ ਸੁੰਗ ਵੀ, ਬਾਕੀ ਬੱਲਾ ਮੱਥਾ ਆ ਗਿਆ ਵਾ। ਤੇ ਪਹਿਲੇ ਸੂਏ ਜਿਹੜਾ ਕੋਈ ਦਸ ਤੋਂ ਗਿਆਰਾਂ ਲੀਟਰ ਦੁੱਧ ਕੱਢਿਆ ਵਾ ਤੇ ਦੂਜਾ ਸੂਆ ਕੋਈ ਦਸ ਕੁ ਦਿਨ ਦੇ ਆਸ-ਪਾਸ ਟਾਈਮ ਮੰਨ ਕੇ ਵੀਰ ਕਹਿੰਦਾ ਕਿ ਲਵੇ। ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ।
ਲੇਵੇ ਦੀ ਬੜੀ ਖੁੱਲੀ ਆ ਇਹ ਵੀਰ ਜੀ, ਦਿਨ ਖੜਦੀ ਮੰਨ ਲਓ ਵੀ ਬਾਨਾ ਚੰਗਾ ਝੋਟੀ ਨੇ,
ਹਾਂਜੀ ਹਾਂਜੀ। ਤੇ ਬਾਕੀ ਸਾਂਭੀ ਵੀ ਚਲੋ ਚੰਗੀ ਆ ਨਾ ਕਿ।
ਪੂਰੀ ਵੱਡੀ ਝੋਟੀ ਆ, ਕੋਈ ਨਿੱਕੀ ਨਾ ਮੰਨੇ ਕੋਈ।
ਠੀਕ ਹੈ। ਲਓ ਜੀ, ਪਿੱਠ ਪੂੜਾ ਵੀ ਚੈੱਕ ਕਰ ਸਕਦੇ ਜੀ, ਹਿਸਾਬ ਨਾਲ ਮੰਜਾ ਡਹਿਣ ਵਾਲੀ ਗੱਲ ਆ। ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ। ਲਾਹੋ ਕਹਿੰਦਾ ਬਣਾ ਲਈਏ ਵੀ ਠੀਕ ਹੈ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਪੂਛ ਫੜ ਮਾੜੀ। ਬਹੁਤ ਥਣ ਭਾਂਡਾ ਬਹੁਤ ਚੰਗਾ।
ਲਓ ਜੀ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹੈਗੀਆਂ ਅਜੇ ਕਾਫੀ ਵੀ।
ਅਜੇ ਆਉਣੀ ਆ ਝੋਟੀ, ਪਛਾਣ ਵੀ ਆਉਣੀ ਆ ਜਾਂ ਗਾਂਹ ਨੂੰ ਵੀ ਖੁੱਲਣੀ ਝੋਟੀ, ਅਜੇ ਦਿਨ ਪਏ ਵੀਰ ਜੀ।
ਠੀਕ ਹੈ, ਇਹਦਾ ਭਾਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ ਇੱਕ ਤੀਹ ਕਰਾ ਲਓ, ਸਵਾ ਕਰਾ ਲਓ, ਫਾਇਦਾ ਨਹੀਂ ਕੋਈ।
ਹਾਂਜੀ,
ਇਹ ਪਚਾਨਵੇਂ ਚੋਂ ਦੋ ਸੌ ਰੁਪਈਆ ਛੋਟ ਹੋ ਜੂਗੀ।
ਪਚਾਨਵੇਂ ਚੋਂ ਕਰ ਦਈਏ ਕੋਈ ਮਾਨਤਾਨ?
ਪਚਾਨਵੇਂ ਚੋਂ। ਨਹੀਂ, ਬਿਲਕੁਲ ਜਾਇਜ਼ ਜਿਹਾ ਪਾਇਆ। ਚਲੋ ਮੌਕੇ ਤੇ ਕੋਈ ਕਿਰਾਏ ਭਾੜੇ ਜੋਗਾ ਹਜ਼ਾਰ ਖੰਡ ਛੱਡ ਦਾਂਗੇ, ਉਹ ਆਪਾਂ ਕਰ ਲਵਾਂਗੇ,
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਵੀਰ ਕਹਿੰਦਾ ਕਿ ਮਾਨਤਾਨ ਜ਼ਰੂਰ ਕਰ ਦਿਆਂਗੇ। ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਕਰ ਦਾਂਗੇ। ਚੌਥੇ ਨੰਬਰ ਤੇ ਵੀਰ ਜੀ ਨੀਲੀ ਰਾਵੀ ਦੀ ਆ। ਇਹਨੂੰ ਸੂਈ ਨੂੰ ਝੋਟੀ ਨੂੰ ਅੱਜ ਹੋ ਗਏ ਹੋਣਗੇ ਕੋਈ ਮੰਨ ਕੇ ਲਓ ਵੀ ਪੰਦਰਾਂ ਤੋਂ ਵੀਹ ਦਿਨ ਮੰਨ ਕੇ ਲਵੇ ਕੋਈ ਵੀਰ ਭਰਾ।
ਅੱਛਾ ਜੀ, ਠੀਕ ਹੈ ਜੀ,
ਇਹਦਾ ਵੀਰ ਜੀ ਬੱਚਾ ਮਰ ਗਿਆ ਤੇ ਆਪਾਂ ਬੂਸ਼ੀ ਬਣਵਾਈ ਜੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਪੰਦਰਾਂ ਦਿਨ ਕੋਈ ਮੰਨ ਕੇ ਲਵੇ ਵੀ ਸੂਈ ਨੂੰ ਟਾਈਮ ਹੋ ਗਿਆ ਵਾ।
ਤੇ ਦੁੱਧ ਇਹਦੇ ਕੋਲ ਵੀ ਦਸ ਤੋਂ ਗਿਆਰਾਂ ਕਿਲੋ, ਕੋਈ ਦਸ ਕਿਲੋ ਮੰਨ ਕੇ ਠੰਡਾ ਕਰਕੇ ਲਵੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਹੋਊਗਾ ਗਿਆਰਾਂ, ਬਾਕੀ ਦਸ ਮੰਨ ਕੇ ਕੋਈ ਵੀਰ ਭਰਾ ਲਵੇ।
ਆਹ ਵੇਖੋ,
ਕੱਦ ਕੁੱਦ ਇਹਦਾ ਵੀ ਚੰਗਾ ਤੇ ਆਹ ਵਾਲੀ ਪੂਛੀ ਜਿਹਦੀ।
ਆਹ ਬੂਸ਼ੀ ਹੈ।
ਠੀਕ ਹੈ ਜੀ। ਤੇ ਚੱਡਾ ਚੁੱਡਾ ਜਿਹੜਾ ਇਹਦਾ ਵੀ ਚੰਗਾ, ਨੀਲੀ ਰਾਵੀ ਦੇ ਵਿੱਚ ਆ ਗਈ ਆ। ਕੱਦ ਕੁੱਦ ਵੀ ਚੰਗਾ ਵਾ। ਇਹ ਸੂਆ ਕਿੰਨਵਾਂ ਸੂਈ?
ਇਹ ਦੂਜਾ ਹੀ ਵੀਰ ਜੀ। ਝੋਟੀਆਂ ਚੰਗੀਆਂ, ਥਣ ਭਾਂਡੇ ਦੀਆਂ ਬਹੁਤ ਸਾਫ਼ ਨੇ, ਦੁੱਧ ਵੀ ਚੰਗਾ ਭਰਾਉਂਦੀਆਂ।
ਠੀਕ ਹੈ, ਲਓ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਜੇ ਕਰਮਾਂ ਵਾਲੀ। ਕੱਦ ਕੁੱਦ ਇਹਦਾ ਵੀ ਚੰਗਾ ਵਾ ਤੇ ਮਣਕੀ ਅੱਖ ਆ ਗਈ ਤੇ ਇਹ ਵੀ ਸਿੰਗਲ ਹੱਡੀ ਆ। ਇਹ ਬਈ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਕਰ ਜੂਗੀ?
ਇਹਦੇ ਵਿੱਚ ਜੀ ਮੇਰੇ ਖਿਆਲ ਨਾਲ ਸੇਵਾ ਕਰੇ ਕੋਈ ਵੀਰ ਭਰਾ, ਬਾਰਾਂ ਕਿਲੋ ਖੁੱਲਾ ਡੋਲਾ ਦੁੱਧ ਦੇਈ ਜਾਣਾ।
ਅੱਛਾ ਜੀ।
ਕਰਦਾ ਇੱਕ ਮਿੰਟ, ਵੀਡੀਓ ਬਣਾਉਂਦੇ ਆ ਜੀ।
ਲਓ ਜੀ, ਬਾਰਾਂ ਕੁ ਲੀਟਰ ਜਿਹੜਾ ਦੁੱਧ ਭਰ ਜੂਗੀ। ਬਾਕੀ ਰੈਡੀਮੇਡ ਬੱਚਾ ਆ ਗਿਆ ਵਾ ਇਹਦੇ ਪਿੱਛੇ, ਚਲੋ ਜਿਹੜਾ ਦੋ ਕਿਲੋ ਦੁੱਧ ਚੁੰਗਣਾ ਹੈ ਉਹ ਬਚੂਗਾ ਵੀਰਾਂ ਨੂੰ। ਤੇ ਹਵਾਨੇ ਦੇ ਵੀ ਜਿਹੜਾ ਡੱਬ ਜਿਹਾ ਆ ਗਿਆ ਥਣ ਦੇ ਵਿੱਚ ਇੱਕ ਹਨਾ।
ਹਾਂਜੀ ਹਾਂਜੀ, ਨੀਲੀ ਰਾਵੀ ਆਉਂਦੀ ਦੁੱਧ ਦੀ।
ਤੇ ਠੀਕ ਹੈ, ਠੀਕ ਹੈ। ਲਓ ਜੀ, ਦੋਵਾਂ ਸਾਈਡਾਂ ਦੇ ਡੱਬ ਦੋਵਾਂ ਸਾਈਡਾਂ ਦੇ ਆ ਗਏ ਆ ਤੇ ਚੱਡਾ।
ਥਣ ਭਾਂਡਾ ਵੇਖੋ ਬਹੁਤ ਸੋਹਣਾ ਵਾ। ਹਾਂਜੀ, ਦੁੱਧ ਬੜਾ ਖੁੱਲਾ ਵੀਰ ਜੀ ਝੋਟੀਆਂ ਕੋਲ, ਦੁੱਧ ਦੀ ਗੱਲ ਹੈ, ਮੇਨ ਗੱਲ ਹੈ ਦੁੱਧ ਦੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਦੁੱਧ ਖੁੱਲਾ ਡੋਲਾ ਝੋਟੀਆਂ ਕੋਲ, ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ।
ਲਓ ਜੀ, ਚੱਡਾ ਤੁਸੀਂ ਫਿਰ ਚੈੱਕ ਕਰ ਸਕਦੇ ਜੇ। ਲਓ ਜੀ, ਤੇ ਬਾਕੀ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਪਚਾਸੀ ਕਰਾ ਲਓ, ਤਰ੍ਹਾਂ ਸੱਤਰ ਪਝੱਤਰ ਹਜ਼ਾਰ ਦੀ ਝੋਟੀ ਹੱਕ ਰਖਾਉਂਦੀ ਦੁੱਧ ਦੇ ਹਿਸਾਬ ਨਾਲ ਪਝੱਤਰ ਦਾ ਵਿਕਣ ਦਾ।
ਹਾਂਜੀ।
ਪਰ ਆਪਾਂ ਇੱਕੋ ਹੀ ਗੱਲ, ਦੋ ਸੌ ਰੁਪਏ ਛੋਟ ਵਾਲੀ ਪੈਂਹਠ ਹਜ਼ਾਰ ਦੀ ਝੋਟੀ ਦੇਣੀ ਆ।
ਅੱਛਾ, ਇਹ ਵੀ ਪੈਂਹਠ ਦੀ।
ਇਹ ਵੀ ਪੈਂਹਠ ਦੀ,
ਠੀਕ ਆ। ਲਓ ਜੀ, ਇਹ ਵੀ ਪੈਂਹਠ ਹਜ਼ਾਰ ਦੀ ਜੇ, ਤਿੰਨ ਹੋ ਗਈਆਂ ਜੇ ਪੈਂਹਠ ਪੈਂਹਠ ਦੀਆਂ।
ਤਿੰਨ ਹੋ ਗਈਆਂ ਪੈਂਹਠ ਪੈਂਹਠ ਦੀਆਂ।
ਠੀਕ ਆ। ਤੇ ਭਾਜੀ ਫਿਰ ਪੰਜਵੇਂ ਨੰਬਰ ਤੇ?
ਮੁੱਲ ਵੀਰ ਜੀ ਤੁਹਾਨੂੰ ਦੱਸਿਆ, ਮੁੱਲ ਨਿੱਕੇ ਨਿੱਕੇ ਕਰਨੇ ਆਪਾਂ।
ਬਿਲਕੁਲ ਬਿਲਕੁਲ। ਲਓ ਜੀ, ਉੱਡਦੀਆਂ ਵਾਲੇ ਹੀ ਆ ਰੇਟ ਵੀਰ ਨੇ ਪਾਏ, ਬਿਲਕੁਲ ਜਾਇਜ਼ ਮੁੱਲ।
ਹਾਂਜੀ, ਇਹਦੇ ਕੋਲ ਵੀਰ ਜੀ ਇਹ ਉਧਰੋਂ ਆਈ ਹਰਿਆਣੇ ਝੋਟੀ ਹੈ ਜੇ, ਚਾਰ ਦੰਦ ਆ, ਪਹਿਲਾ ਸੂਆ ਸੂਈ ਆ, ਸਿੰਗ ਰਿੰਗ ਲੱਗਾ ਜੇ ਵੇਖੋ।
ਅੱਛਾ ਜੀ, ਠੀਕ ਹੈ ਜੀ,
ਤੇ ਝੋਟੀ ਕੋਲ ਗਿਆਰਾਂ ਕਿਲੋ ਦੁੱਧ ਖੁੱਲਾ ਡੁੱਲਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਤਸੱਲੀ ਕਰਕੇ ਆਪਣੇ ਕੋਲੋਂ ਖੜੇ।
ਠੀਕ ਹੈ ਜੀ,
ਤੇ ਹੈ ਜਮਾਂਦਰੂ ਵੀਰ ਜੀ ਤਿੰਨ ਥਣ ਜੇ, ਚੌਥਾ ਮਤਲਬ ਨਾਮੋ ਨਿਸ਼ਾਨ ਹੀ ਨਹੀਂ ਹੈਗਾ, ਕਿਤੇ ਥੋੜ ਵੀ ਮਾਸਾ ਕੋਈ ਹੋਵੇ ਤੇ ਝੋਟੀ ਫ੍ਰੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੰਗਾ ਵਾ ਤੇ ਹੈ ਤਿੰਨ ਥਣ ਆ।
ਜਮਾਂਦਰੂ ਮੰਨ ਲਓ ਵੀ ਜਮਾਂਦਰੂ ਦੀ ਨਹੀਂ ਕੋਈ ਗੱਲ ਹੁੰਦੀ, ਉਸ ਤਰ੍ਹਾਂ ਮੰਨ ਲਓ ਵੀ ਤਿਲ ਹੋਈ ਹੋਵੇ। ਹੁਣ ਆਹ ਆਪਣੇ ਕੋਲ ਵੱਡੀ ਮੱਝ ਆ, ਇਹਦੀ ਡਿਟੇਲ ਤੁਹਾਨੂੰ ਦੱਸਦਾ।
ਹਾਂਜੀ,
ਇਹ ਤਿਲ ਹੋ ਗਈ ਮਗਰਲੇ ਥਣ ਦੀ, ਮਟੈਟਸ ਹੋ ਗਈ ਤੁਹਾਨੂੰ।
ਠੀਕ ਹੈ ਜੀ, ਠੀਕ ਹੈ।
ਇਹ ਬੜੀ ਮਹਿੰਗੀ ਝੋਟੀ ਲਈ ਸੀ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਮੋਹਰਾ ਨਸਲ ਦੀ ਝੋਟੀ ਆ ਗਈ, ਰਿੰਗ ਸਿੰਗ ਲੱਗਾ ਪਿਆ ਵਾ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਕੀਤਾ। ਚਾਰ ਦੰਦ ਜੇ?
ਚਾਰ ਦੰਦ ਆ ਜੀ।
ਚਾਰ ਦੰਦ ਝੋਟੀ ਜੇ ਤੇ ਗਿਆਰਾਂ ਲੀਟਰ ਦੁੱਧ।
ਗਿਆਰਾਂ ਕਿਲੋ।
ਠੀਕ ਹੈ। ਲਓ ਜੀ, ਗਿਆਰਾਂ ਲੀਟਰ ਜਿਹੜਾ ਦੁੱਧ ਜੀ।
ਆਹ ਬੱਚਾ ਜੀ ਵੀਰ ਜੀ, ਅਜੇ ਪੰਦਰਾਂ ਦਿਨ ਹੋਏ ਸੂਈ ਨੂੰ।
ਆ ਜਵਾਕ ਦਾ ਜੀ ਕੱਟੀ।
ਹਾਂਜੀ, ਕੱਟੀ ਕੱਟੀ
ਠੀਕ ਹੈ ਜੀ, ਫੀਮਲ ਕਾਫ ਆ ਗਿਆ ਜੇ ਪਿੱਛੇ ਇਹਦੇ ਚੰਗੇ ਰਿਕਾਰਡ ਦਾ ਵੀ। ਤੇ ਜਮਾਂਦਰੂ ਤਿੰਨ ਥਣ ਲੱਗੇ ਆ ਕਰਮ ਵਾਲੀ ਨੂੰ, ਚੌਥੇ ਦਾ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਕੋਈ, ਨਾ ਫੋਟ ਨਾ ਕੋਈ ਛੋਟ। ਤੇ ਚੈੱਕ ਕਰ ਸਕਦੇ ਜੇ ਕੱਦ ਕਾਠ ਤੇ ਫੇਸ ਕੁਆਲਿਟੀ, ਝੋਟੀ ਚੰਗੀ ਆ।
ਪੂਰੀ ਵੱਡੀ ਫੁੱਲ ਕੱਦ ਵਜਨ ਵਾਲੀ ਝੋਟੀ।
ਚਲੋ ਦੋਵਾਂ ਥਣਾਂ ਵਾਲੀ ਵੀ ਚੰਗੀ ਹੁੰਦੀ, ਕਰਮ ਵਾਲੀ ਹੁੰਦੀ ਆ। ਬਾਕੀ ਇਹਨੂੰ ਵੀ ਰੱਬ ਨੇ ਤਿੰਨ ਥਣ ਲਾ ਕੇ ਚਲੋ ਇੱਕ ਐਟਮ ਹਿਸਾਬ ਨਾਲ ਤਿਆਰ ਹੋ ਗਈ ਆ। ਤੇ ਇਹ ਕੁਦਰਤ ਦੇ ਰੰਗ ਨਾ, ਕਈਆਂ ਨੂੰ ਪੰਜ ਪੰਜ ਛੇ ਛੇ ਲੱਗੇ ਹੁੰਦੇ ਥਣ।
ਕਈਆਂ ਨੂੰ ਜੀ ਪੰਜ ਲੱਗੇ ਹੁੰਦੇ, ਕਈਆਂ ਨੂੰ ਜਮਾਂਦਰੂ ਦੋ ਆ, ਇਹਨੂੰ ਜਮਾਂਦਰੂ ਤਿੰਨ ਆ।
ਹੂੰ ਹੂੰ ਤੇ ਇਹਨੂੰ ਜਮਾਂਦਰੂ ਹੀ ਚਲੋ ਰੱਬ ਨੇ ਤਿੰਨ ਲਾਏ ਆ, ਹੋ ਸਕਦਾ ਚਲੋ ਕੋਈ ਵੱਖਰੀ ਸਟੈਪ ਨਾਲ।
ਹਾਂਜੀ ਹਾਂਜੀ। ਤੇ ਜੇ ਵੀਰ ਜੀ ਚਾਰੇ ਥਣ ਹੁੰਦੇ ਤੇ ਝੋਟੀ ਵੀ ਡੇਢ ਦੀ ਹੈਗੀ, ਜਿੱਥੇ ਮਰਜ਼ੀ ਡੇਢ ਦੀ ਖਿਲਾਰ ਕੇ ਵੇਚ ਲਈਦੀ ਸੀ।
ਹਾਂਜੀ ਹਾਂਜੀ ਬਿਲਕੁਲ। ਤੇ ਹੁਣ ਇਹਦਾ ਭਾਜੀ ਫਿਰ ਮੁੱਲ?
ਹਾਂਜੀ। ਮੁੱਲ ਵੀਰ ਜੀ ਦਾ ਨਿਗਾਹ ਜਿਹਾ ਮੰਗਣ ਨੂੰ ਭਾਵੇਂ ਲੱਖ ਕਰਾ ਲਓ, ਨੱਬੇ ਕਰਾ ਲਈਏ, ਕੋਈ ਫਾਇਦਾ ਨਹੀਂ। ਉਹ ਗੱਲ ਦੇਣ ਲੈਣ ਵਾਲੇ ਪਾਸੇ ਉਹਨੇ ਅੱਸੀ ਚੋਂ ਦੋ ਛੱਡ ਦਾਂਗੇ।
ਹਾਂਜੀ, ਅੱਸੀ ਚੋਂ ਅਠੱਤਰ।
ਹਾਂਜੀ ਹਾਂਜੀ, ਅਠੱਤਰ ਅਠੱਤਰ ਚੋਂ ਦੋ ਸੌ ਰੁਪਈਆ ਛੋਟ ਹੋ ਜੂਗੀ।
ਠੀਕ ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਵੀਰ ਕਹਿੰਦਾ ਕਿ ਛੋਟ ਕਰ ਦਿਆਂਗੇ ਤੇ ਰੇਟ ਜਾਇਜ਼ ਪਾਤਾ, ਉਹ ਵੀ ਥਣ ਦੀ ਚਲੋ ਘਾਟ ਕਰਕੇ।
ਨਿਗਾਹ ਜਿਹਾ ਮੁੱਲ ਜੇ ਝੋਟੀ ਦੇ ਹਿਸਾਬ ਨਾਲ। ਹਾਂਜੀ।
ਇਹਦੇ ਝੋਟੀ ਚੰਗੀ, ਡੇਢ ਲੱਖ ਦੇ ਲਾਗੇ ਬੰਨੇ ਝੋਟੀ।
ਇਹ ਵੀਰ ਜੀ ਮਹੀਂ ਕੋਲ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਸਾਡੇ ਕੋਲੋਂ ਮੱਝ ਗਈ ਆ, ਤੇ ਮਹੀਂ ਥੱਲੋਂ ਅਸੀਂ ਇੱਕੀ ਕਿਲੋ ਦੁੱਧ ਮਿਣ ਕੇ ਦਿੱਤਾ ਸੀ।
ਅੱਛਾ ਜੀ, ਠੀਕ ਹੈ ਜੀ।
ਇਹ ਦੋ ਲੱਖ ਤੇ ਪੰਜੀ ਹਜ਼ਾਰ ਦੀ ਮੱਝ ਗਈ ਸੀ ਆਪਣੇ ਕੋਲ।
ਦੋ ਲੱਖ ਪੰਜੀ ਦੀ ਮਿਲਣੀ।
ਹਾਂਜੀ ਹਾਂਜੀ, ਮੀਣੀ।
ਠੀਕ ਹੈ ਜੀ।
ਤੇ ਇਹਦੇ ਥੱਲੇ ਮੰਨ ਲਓ ਇੱਕੀ ਕਿਲੋ ਦੁੱਧ ਮਿਣ ਕੇ ਦਿੱਤਾ ਘਰ ਵਾਲਿਆਂ ਨੂੰ। ਉਹਨਾਂ ਕੋਲ ਜਾ ਕੇ ਨਾ ਮਹੀਂ ਦੇ ਥਣ ਤੇ ਪਤਾ ਨਹੀਂ ਕਿਸ ਤਰ੍ਹਾਂ ਰੋੜਾ ਰਾੜਾ ਕੋਈ ਵੱਜ ਗਿਆ ਜਾਂ ਕਿੱਦਾਂ ਮਟੈਟਸ ਹੋ ਗਈ ਥਣ ਨੂੰ, ਤੇ ਮਗਰਲਾ ਥਣ ਮੰਨ ਲਓ ਵੀ ਖਰਾਬ ਹੋ ਗਿਆ।
ਅੱਛਾ ਜੀ,
ਹੁਣ ਐਵੇਂ ਦੋ ਚਾਰ ਧਾਰਾਂ ਹੀ ਆਉਂਦੀਆਂ ਵਾ, ਤੇ ਕੋਈ ਮੰਨ ਲਓ ਤਿੱਲੜੀ ਆ ਗਏ ਹਿਸਾਬ ਨਾਲ।
ਠੀਕ ਆ।
ਤੇ ਇਸ ਟਾਈਮ ਤੇ ਮਹੀਂ ਕੋਲ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਹੋਊਗਾ, ਤੇ ਵੀਰ ਜੀ ਵਜਨ ਦੇ ਵਿੱਚ ਹੀ ਘੱਟ ਤੋਂ ਘੱਟ ਅੱਸੀ ਪਚਾਸੀ ਹਜ਼ਾਰ ਦੀ ਮੱਝ ਆ ਹੈਗੀ ਆ।
ਠੀਕ ਹੈ ਜੀ। ਅੱਛਾ ਜੀ, ਹੈਗੀ ਆ ਜੀ।
ਅੱਵਲ ਤੇ ਹੋ ਸਕਦਾ ਮੰਡੀ ਜਾ ਕੇ ਭਾਵੇਂ ਲੱਖ ਦੀ ਵਿਕ ਜੇ, ਕਿਵੇਂ ਮਾਲੀ ਵੇਚਦੇ ਵੇਖੇ ਆ ਵੀ ਮੰਡੀਆਂ ਦੇ ਵਿੱਚ ਲੱਖ ਲੱਖ ਰੁਪਈਏ ਦੇ, ਇਦੋਂ ਭਾਵੇਂ ਹੌਲੇ ਹੁੰਦੇ ਮਸਾ।
ਹਾਂਜੀ ਹਾਂਜੀ, ਠੀਕ ਆ।
ਅੱਸੀ ਪਚਾਸੀ ਹਜ਼ਾਰ ਦੀ ਦੋ ਨੰਬਰ 'ਚ ਹੀ ਮੱਝ ਆ, ਜੇ ਕੋਈ ਵੀਰ ਭਰਾ ਦੇ ਚੱਲਦੀ ਹੋਵੇ, ਗਿਆਰਾਂ ਬਾਰਾਂ ਕਿਲੋ ਅਜੇ ਦੁੱਧ ਆ, ਮੰਨ ਲਓ ਵੀ ਸਾਰਾ ਸੂਆ ਚੋਲੇ ਮੁੜ ਕੇ ਭਾਵੇਂ ਜਿੱਧਰ ਮਰਜ਼ੀ ਵੇਚ ਲਏ। ਇਸ ਟਾਈਮ ਤੇ ਪਝੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ
ਹਾਂਜੀ ਹਾਂਜੀ। ਲਓ ਜੀ, ਪਝੱਤਰ ਹਜ਼ਾਰ ਦੀ ਤੇ ਕੋਠੇ ਜਿੱਡੀ ਆ, ਚਲੋ ਉਹਨੂੰ ਬਾਸ਼।
ਪੂਰੀ। ਮੈਂ ਨਾ ਤੁਹਾਨੂੰ ਦੱਸਣ ਦਿਆਂ ਵੀ ਇੱਕ ਸਿਰਫ ਥਣ ਦਾ ਵੱਜ ਕਰਕੇ ਦੁੱਧ ਵੀ ਬਾਰਾਂ ਕਿਲੋ ਹੈਗਾ ਮਹੀਂ ਕੋਲ, ਤਿੰਨਾਂ ਥਣਾਂ 'ਚ ਬਾਰਾਂ ਕਿਲੋ ਪਹਾੜੇ ਤੇ ਮਿਲਦੀ, ਥਾਪੀ ਮਾਰ ਕੇ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਭਰਾ ਬਵੇ।
ਠੀਕ ਆ ਠੀਕ ਆ ਠੀਕ ਆ। ਅੱਛਾ ਜੀ।
ਹਾਂਜੀ।
ਤੇ ਲਓ ਜੀ, ਬਿਲਕੁਲ ਜਿਹੜਾ ਇਹਦਾ ਵੀ ਰੇਟ ਜਾਇਜ਼ ਪਾਤਾ, ਉਹ ਵੀ ਥਣ ਦੀ ਥੋੜ੍ਹੀ ਜਿਹੀ ਘਾਟ ਕਰਨ।
ਇਹ ਸਾਰਾ ਸੂਆ ਵੀਰ ਜੀ ਚੋਗੇ ਨਾ, ਸਾਰਾ ਸੂਆ ਚੋਗੇ ਤੇ ਫਿਰ ਵੀ ਕਿਸੇ ਨੇ ਰੁਪਈਆ ਪੰਜ ਸੱਤ ਹਜ਼ਾਰ ਚੋਂ ਨਫਾ ਕੱਢ ਲੈਣਾ, ਕਿਉਂਕਿ ਅੱਸੀ ਪਚਾਸੀ ਹਜ਼ਾਰ ਦੀ ਮਹੀਂ ਵਿਕਦੀ ਦੂਜੇ ਪਾਸੇ।
ਹਾਂਜੀ, ਕੱਢ ਲੈਣਾ ਕੱਢ ਲੈਣਾ ਚਲੋ ਵਿਕਦੀ ਆ, ਨਾਲੇ ਦੁੱਧ ਵੀ ਚਲੋ ਚੋਲਣਾ ਵਾ।
ਹਾਂਜੀ ਹਾਂਜੀ, ਦੂਜੇ ਦੁੱਧ ਵੀ ਚੋ ਲੈਣਾ ਨਾਲੇ
ਠੀਕ ਆ ਠੀਕ ਆ। ਲਓ ਜੀ, ਕੋਠੇ ਜਿੱਡੀ ਆ, ਚਲੋ ਬੱਜ ਜ਼ਰੂਰ ਲੱਗ ਗਈ ਆ ਕਰਮ ਵਾਲੀ ਨੂੰ। ਤੇ ਜਿਹੜੇ ਵੀ ਭਰਾ ਹੋ ਸਕਦਾ ਇਲਾਜ ਵੀ ਹੋਵੇ ਤੇ ਚੱਲ ਵੀ ਸਕਦਾ ਥਣ।
ਉਹ ਆਪਣਾ ਕਰਾ ਵੀ ਸਕਦਾ। ਬੜੀ ਮਹਿੰਗੀ ਮੱਝ ਦਿੱਤੀ ਸੀ ਉਹਨਾਂ ਨੇ ਵੀਰ ਹੋਣਾ ਨੂੰ, ਤੇ ਚਲੋ ਆਪਣੇ ਕੋਲ ਕੱਲ ਫਿਰ ਮੱਝ ਲੈ ਗਏ ਇੱਕ ਹੋਰ ਵੱਡੀ ਲੈ ਗਏ, ਤੇ ਇਹ ਫਿਰ ਉਹਨਾਂ ਵਿੱਚ ਕਟਾਤੀ ਹੁਣ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਵਿੱਚ ਪਾ ਠੀਕ ਆ ਠੀਕ ਆ।
ਹਾਂਜੀ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਤੇ ਰੇਟ ਬਿਲਕੁਲ ਜਾਇਜ਼।
ਤੇ ਝੋਟੀਆਂ ਵੀਰ ਜੀ ਆਪਣੇ ਕੋਲ ਦੋ ਨੀਲੀ ਰਾਵੀ ਦਾ ਜੋੜਾ ਵਾ, ਤੇ ਮੰਨ ਲਓ ਵੀ ਡੇਢ ਡੇਢ ਦੋ ਦੋ ਸਾਲਾਂ ਦੀਆਂ ਹੋਈਆਂ ਜੇ, ਖੀਰੀ ਦਿੰਦੀ ਆ, ਤੇ ਜੋੜਾ ਹੀ ਕਿਸੇ ਵੀਰ ਭਰਾ ਦੇ ਚੱਲਦਾ ਹੋਵੇ ਤੇ ਦੇ ਦਾਂਗੇ ਆਪਾਂ।
ਅੱਛਾ ਜੀ, ਠੀਕ ਆ। ਲਓ ਜੀ, ਜਿਹਨੇ ਪਾਲਣੀਆਂ ਵਾ, ਘਰ ਸ਼ੌਂਕ ਹੁੰਦਾ ਕੱਟੀਆਂ ਰੱਖਣ ਦਾ ਵੀਰਾਂ ਨੂੰ, ਤੇ ਉਹਨਾਂ ਵਾਸਤੇ ਵੀ ਆ ਗਈ ਆਫਰ।
ਹਾਂਜੀ ਹਾਂਜੀ।
ਦੋਵੇਂ ਨੀਲੀ ਰਾਵੀ ਦੀਆਂ ਕਰਮਾਂ ਵਾਲੀਆਂ ਖੀਰੀਆਂ ਜੇ ਅਜੇ ਦੋਵੇਂ।
ਦੋਵੇਂ ਖੀਰੀਆਂ ਜੇ ਵੀਰ ਜੀ।
ਚਲੋ ਇਹ ਵੀ ਕੋਈ ਸਾਂਭ ਵਾਲਾ ਭਰਾ ਲੈ ਜੂ ਤੇ ਝੋਟੀਆਂ ਚੰਗੀਆਂ ਬਣ ਜਾਣੀਆਂ ਵਾ, ਹੈ ਚਲੋ ਚੰਗੇ ਰਿਕਾਰਡ ਵਾਲੀਆਂ ਵਾ।
ਇਹ ਕਿਸੇ ਦਿਨ ਡੇਢ ਡੇਢ ਲੱਖ ਦੀ ਵੀਰ ਜੀ ਕੱਲੀ ਕੱਲੀ ਵਿਕਣੀ ਹੈ ਤੇ
ਠੀਕ ਆ, ਠੀਕ ਆ। ਤੇ ਇਹਦਾ ਜਿਹੜਾ ਰੇਟ ਬਾਈ ਨੂੰ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਜੇ।
ਇਹਦਾ ਫੋਨ ਤੇ ਕਰ ਲਾਂਗੇ ਰੇਟ।
ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।